ਐਦਾਂ ਦੀ ਛੇੜਛਾੜ ਕਰਨੀ ਇਹ ਬਿਲਕੁਲ ਇੱਕ ਸਮੁਦਾਇ ਦੇ ਲਈ, ਖਾਸ ਕਰਕੇ ਸਿੱਖ ਭਾਈਚਾਰੇ ਦੇ ਲਈ ਬਹੁਤ ਦੁਖਦਾਇ ਆ। ਇਹ ਕਿਤੇ ਨਾ ਕਿਤੇ ਧਾਰਮਿਕ ਸ਼ਾਂਤੀ ਦੇ ਉੱਤੇ, ਸਦਭਾਵਨਾ ਦੇ ਉੱਤੇ ਵਾਰ ਹੈ ਔਰ ਇਹ ਵਾਰ ਜਿਹੜਾ ਆ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਾਡੀ ਗੱਲਬਾਤ ਵੀ ਹੋਈ ਹੈ, ਜਿਹੜੀ ਹੈ ਸਾਡੀ ਗੱਲਬਾਤ ਵੀ ਹੋਈ ਹੈ, ਉਹ ਵੀ ਅਸੀਂ ਤੁਹਾਨੂੰ ਜਿਹੜੀ ਹੈ ਸੁਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਦੇਖੋ ਇਹ ਬਹੁਤ ਵੱਡਾ ਤੇ ਅਹਿਮ ਮੁੱਦਾ ਆ। ਸਿੱਖ ਧਰਮ ਦੇ ਵਿੱਚ ਇਵੇਂ ਜਿਹੜਾ ਆ ਕਿ ਰੂਪ ਧਾਰਨ ਕਰਨਾ ਉਹ ਬਹੁਤ ਨਿੰਦਣਯੋਗ ਹੈ ਔਰ ਇਸੇ ਕਰਕੇ ਬਹੁਤ ਲੀਡਰ ਜਿਹੜੇ ਨੇ ਉਹ ਸਾਹਮਣੇ ਆਏ ਨੇ, ਉਹਨਾਂ ਨੇ ਗੱਲਬਾਤ ਕੀਤੀ ਹੈ। ਸਿੱਖ ਧਰਮ ਦੇ ਮੋਢੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀ ਤਸਵੀਰ ਦੇ ਉੱਤੇ ਉਹ ਉਸ ਕਿਸੇ ਐਕਟਰ ਦੀ ਤਸਵੀਰ ਉੱਦਾਂ ਦੀ ਦਿਖਾਉਣੀ, ਇਹ ਨਕਲੀ YouTube channel ਹੈ ਜਿਹਨੇ ਆਪਣੇ ਫਾਇਦੇ ਦੇ ਲਈ ਧਾਰਮਿਕ ਸਦਭਾਵਨਾ ਦੇ ਉੱਤੇ ਇੱਕ ਤਰੀਕੇ ਦੇ ਨਾਲ ਵਾਰ ਕੀਤਾ ਆ। ਔਰ ਇਹ ਵਾਰ ਜਿਹੜਾ ਆ, ਕਿਉਂਕਿ ਸਿੱਖ ਸੰਗਤ ਜਿਹੜੀ ਹੈ ਉਹ ਲਗਾਤਾਰ ਇਸ ਉੱਤੇ ਆਪਣਾ ਪ੍ਰਤੀਕਰਮ ਦੇ ਰਹੀ ਹੈ। ਪ੍ਰਿਤਪਾਲ ਵਲੀਆਵਾਲ ਜਿਹੜੇ ਕਿ ਇੱਕ ਬੀਜੇਪੀ ਨੇਤਾ ਆ, ਉਹਨਾਂ ਨੇ ਵੀ ਕਿਹਾ ਆ ਕਿ ਇਹ ਇੱਕ ਤਰੀਕੇ ਦੇ ਨਾਲ ਸਾਡੇ ਤੇ ਉੱਤੇ, ਸਾਡੀਆਂ ਧਾਰਮਿਕ ਭਾਵਨਾ ਦੇ ਉੱਤੇ ਬਹੁਤ ਵੱਡਾ ਵਾਰ ਹੈ। ਉਹਨਾਂ ਨੇ ਕਿਹਾ ਵੀ ਪੰਜਾਬ ਪੁਲਿਸ ਤੇ ਸਾਈਬਰ ਸੈੱਲ ਜਿਹੜਾ ਆ ਉਸ ਨੂੰ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ। ਇੱਥੋਂ ਤੱਕ ਕਿ ਮਿਸਯੂਜ਼ ਕੀਤਾ ਗਿਆ ਟੀ ਸੀਰੀਜ਼ ਦਾ ਨਾਮ ਵੀ। ਟੀ ਸੀਰੀਜ਼ ਪੰਜਾਬ ਦੀ ਬਹੁਤ ਵੱਡੀ ਕੰਪਨੀ ਹੈ ਜਿਹੜੀ ਕਿ ਇੰਡੀਆ ਲੈਵਲ ਦੇ ਉੱਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਕੰਮ ਕਰਦੀ ਹੈ। ਫਿਲਹਾਲ ਸਾਡੀ ਗੱਲਬਾਤ ਜਿਹੜੀ ਹੋਈ ਆ ਉਹ ਵੀ ਤੁਹਾਨੂੰ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਧਾਰਮਿਕ ਤੌਰ ਤੇ ਸ਼ੋਸ਼ਣ ਕੀਤੇ ਜਾਂਦੇ ਨੇ। ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੰਬੰਧ ਦੇ ਵਿੱਚ ਦੇਸ਼ ਦੀ ਸਰਕਾਰ ਤੱਕ ਬਹੁਤ ਵਾਰ ਪਹੁੰਚ ਕਰ ਚੁੱਕੀ ਹੈ, ਲਿਖਤੀ ਤੌਰ ਤੇ ਪੱਤਰ ਦੇ ਚੁੱਕੀ ਹੈ ਕਿ ਸਿੱਖਾਂ ਦੇ ਬਾਰੇ ਦੇ ਵਿੱਚ ਇਤਿਹਾਸ ਵਿਗਾੜਨਾ।
ਐਦਾਂ ਦੀ ਛੇੜਛਾੜ ਕਰਨੀ ਇਹ ਬਿਲਕੁਲ ਇੱਕ ਸਮੁਦਾਇ ਦੇ ਲਈ, ਖਾਸ ਕਰਕੇ ਸਿੱਖ ਭਾਈਚਾਰੇ ਦੇ ਲਈ ਬਹੁਤ ਦੁਖਦਾਇ ਆ। ਇਹ ਕਿਤੇ ਨਾ ਕਿਤੇ ਧਾਰਮਿਕ ਸ਼ਾਂਤੀ ਦੇ ਉੱਤੇ, ਸਦਭਾਵਨਾ ਦੇ ਉੱਤੇ ਵਾਰ ਹੈ ਔਰ ਇਹ ਵਾਰ ਜਿਹੜਾ ਆ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਾਡੀ ਗੱਲਬਾਤ ਵੀ ਹੋਈ ਹੈ, ਜਿਹੜੀ ਹੈ ਸਾਡੀ ਗੱਲਬਾਤ ਵੀ ਹੋਈ ਹੈ, ਉਹ ਵੀ ਅਸੀਂ ਤੁਹਾਨੂੰ ਜਿਹੜੀ ਹੈ ਸੁਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਦੇਖੋ ਇਹ ਬਹੁਤ ਵੱਡਾ ਤੇ ਅਹਿਮ ਮੁੱਦਾ ਆ। ਸਿੱਖ ਧਰਮ ਦੇ ਵਿੱਚ ਇਵੇਂ ਜਿਹੜਾ ਆ ਕਿ ਰੂਪ ਧਾਰਨ ਕਰਨਾ ਉਹ ਬਹੁਤ ਨਿੰਦਣਯੋਗ ਹੈ ਔਰ ਇਸੇ ਕਰਕੇ ਬਹੁਤ ਲੀਡਰ ਜਿਹੜੇ ਨੇ ਉਹ ਸਾਹਮਣੇ ਆਏ ਨੇ, ਉਹਨਾਂ ਨੇ ਗੱਲਬਾਤ ਕੀਤੀ ਹੈ। ਸਿੱਖ ਧਰਮ ਦੇ ਮੋਢੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀ ਤਸਵੀਰ ਦੇ ਉੱਤੇ ਉਹ ਉਸ ਕਿਸੇ ਐਕਟਰ ਦੀ ਤਸਵੀਰ ਉੱਦਾਂ ਦੀ ਦਿਖਾਉਣੀ, ਇਹ ਨਕਲੀ YouTube channel ਹੈ ਜਿਹਨੇ ਆਪਣੇ ਫਾਇਦੇ ਦੇ ਲਈ ਧਾਰਮਿਕ ਸਦਭਾਵਨਾ ਦੇ ਉੱਤੇ ਇੱਕ ਤਰੀਕੇ ਦੇ ਨਾਲ ਵਾਰ ਕੀਤਾ ਆ। ਔਰ ਇਹ ਵਾਰ ਜਿਹੜਾ ਆ, ਕਿਉਂਕਿ ਸਿੱਖ ਸੰਗਤ ਜਿਹੜੀ ਹੈ ਉਹ ਲਗਾਤਾਰ ਇਸ ਉੱਤੇ ਆਪਣਾ ਪ੍ਰਤੀਕਰਮ ਦੇ ਰਹੀ ਹੈ। ਪ੍ਰਿਤਪਾਲ ਵਲੀਆਵਾਲ ਜਿਹੜੇ ਕਿ ਇੱਕ ਬੀਜੇਪੀ ਨੇਤਾ ਆ, ਉਹਨਾਂ ਨੇ ਵੀ ਕਿਹਾ ਆ ਕਿ ਇਹ ਇੱਕ ਤਰੀਕੇ ਦੇ ਨਾਲ ਸਾਡੇ ਤੇ ਉੱਤੇ, ਸਾਡੀਆਂ ਧਾਰਮਿਕ ਭਾਵਨਾ ਦੇ ਉੱਤੇ ਬਹੁਤ ਵੱਡਾ ਵਾਰ ਹੈ। ਉਹਨਾਂ ਨੇ ਕਿਹਾ ਵੀ ਪੰਜਾਬ ਪੁਲਿਸ ਤੇ ਸਾਈਬਰ ਸੈੱਲ ਜਿਹੜਾ ਆ ਉਸ ਨੂੰ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ। ਇੱਥੋਂ ਤੱਕ ਕਿ ਮਿਸਯੂਜ਼ ਕੀਤਾ ਗਿਆ ਟੀ ਸੀਰੀਜ਼ ਦਾ ਨਾਮ ਵੀ। ਟੀ ਸੀਰੀਜ਼ ਪੰਜਾਬ ਦੀ ਬਹੁਤ ਵੱਡੀ ਕੰਪਨੀ ਹੈ ਜਿਹੜੀ ਕਿ ਇੰਡੀਆ ਲੈਵਲ ਦੇ ਉੱਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਕੰਮ ਕਰਦੀ ਹੈ। ਫਿਲਹਾਲ ਸਾਡੀ ਗੱਲਬਾਤ ਜਿਹੜੀ ਹੋਈ ਆ ਉਹ ਵੀ ਤੁਹਾਨੂੰ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਧਾਰਮਿਕ ਤੌਰ ਤੇ ਸ਼ੋਸ਼ਣ ਕੀਤੇ ਜਾਂਦੇ ਨੇ। ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੰਬੰਧ ਦੇ ਵਿੱਚ ਦੇਸ਼ ਦੀ ਸਰਕਾਰ ਤੱਕ ਬਹੁਤ ਵਾਰ ਪਹੁੰਚ ਕਰ ਚੁੱਕੀ ਹੈ, ਲਿਖਤੀ ਤੌਰ ਤੇ ਪੱਤਰ ਦੇ ਚੁੱਕੀ ਹੈ ਕਿ ਸਿੱਖਾਂ ਦੇ ਬਾਰੇ ਦੇ ਵਿੱਚ ਇਤਿਹਾਸ ਵਿਗਾੜਨਾ।